ਗੁਰਦਾਸਪੁਰ 'ਚ ਮਸ਼ਹੂਰ ਘੜੀਆਂ ਤੇ ਇਲੈਕਟ੍ਰੋਨਿਕਸ ਦੇ ਵਪਾਰੀ ਦੀ ਦੁਕਾਨ ਬਾਹਰ ਦਿਨ ਦਿਹਾੜੇ ਚੱਲੀਆਂ ਗੋਲੀਆਂ, ਮੋਟਰਸਾਈਕਲ ਸਵਾਰ ਵਾਰਦਾਤ ਨੂੰ ਅੰਜਾਮ ਦੇ ਕੇ ਹੋਏ ਫਰਾਰ। ਗੁਰਦਾਸਪੁਰ ਦੇ ਮਸ਼ਹੂਰ ਘੜੀਆਂ ਤੇ ਇਲੈਕਟ੍ਰੋਨਿਕਸ ਦੇ ਵਪਾਰੀ ਦੀ ਦੁਕਾਨ ਦੇ ਬਾਹਰ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਦਿਨ ਦਿਹਾੜੇ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਇਲਾਕੇ ਵਿੱਚ ਇਸ ਦੇ ਨਾਲ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਹੈ ਤੇ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਬਰੀਕੀ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਕੀਤੀ ਗਈ ਜਾਂਚ ਵਿੱਚ ਬਿਨਾਂ ਚੱਲੀ ਗੋਲੀ ਵੀ ਬਰਾਮਦ ਹੋਈ ਹੈ। ਦਿਖਾਉਂਦੇ ਹਾਂ ਤੁਹਾਨੂੰ ਵਾਰਦਾਤ ਦੀਆਂ ਮੌਕੇ ਦੀਆਂ ਤਸਵੀਰਾਂ।
ਸਵੇਰੇ ਨੌ ਵੱਜ ਕੇ ਬਾਰਾਂ ਕੁ ਮਿੰਟ ਤੇ।
ਨੌ ਵਜੇ ਕੇ। ਕੌਣ ਕੌਣ ਸੀ ਦੁਕਾਨ ਤੇ ਉਦੋਂ?
ਮੈਂ ਸੀ, ਮੇਰਾ ਮੁਲਾਜ਼ਮ ਸੀ।
ਕਿਸ ਕਾਰਨ ਕਰਕੇ, ਪਤਾ ਕਿਸ ਕਾਰਨ ਕਰਕੇ ਕੀਤਾ ਗਿਆ?
ਕੋਈ ਸਾਡੇ ਨਾਲ ਕੋਈ ਨਾ ਕਿਸੇ ਨਾਲ ਦੁਸ਼ਮਣੀ, ਨਾ ਕਿਸੇ ਦਾ ਫੋਨ ਆਇਆ, ਕੋਈ ਗੱਲ ਨਹੀਂ, ਬਾਤ ਨਹੀਂ।
ਹਾਂ। ਲੈਣ ਕੀ ਆਏ ਸੀ?
ਕੁਛ ਵੀ ਨਹੀਂ ਲੈਣਾ ਸੀ ਸਾਡੇ ਕੋਲ, ਸਾਡੇ ਕੋਲ ਆਏ ਨਹੀਂ।
ਹਾਂ।
ਬਾਹਰੋਂ ਚਲਾ ਗਿਆ, ਬਾਹਰੋਂ ਚਲਾ ਕੇ।
ਬਾਹਰੋਂ ਚਲਾ ਕੇ ਲੱਗੇ। ਕੋਈ ਕਾਲ ਕੂਲ, ਕੋਈ ਫਰੋਤੀ ਦੀ?
ਕੋਈ ਇਹੋ ਜਿਹੀ ਨਹੀਂ ਗੱਲ।
ਕੋਈ ਨੁਕਸਾਨ ਤੇ ਨਹੀਂ ਹੋਇਆ ਕੋਈ ਜਾਨੀ ਮਾਲੀ?
ਨਹੀਂ ਜੀ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਕਰ ਰਹੀ ਹੈ ਪੂਰੀ ਵੈਰੀਫਿਕੇਸ਼ਨ, ਸਾਰਾ ਅਮ, ਪੁਲਿਸ ਲੱਗੀ ਦੀ ਹੈ ਤੇ ਆਪੇ ਚੈੱਕ ਕਰਨਗੇ, ਦੇਖਣਗੇ।
ਹਾਂ।
ਹਾਂਜੀ ਹਾਂਜੀ। ਬਾਕੀ ਐਸਐਸਪੀ ਸਾਹਿਬ ਤੇ ਮਾਣ ਆ ਸਾਨੂੰ ਤੇ ਦੋਸ਼ੀ ਫੜੇ ਜਾਣਗੇ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ ਨਹੀਂ।
ਅੰਦਰ ਕਿੰਨੇ ਮੁਲਾਜ਼ਮ ਸੀ ਜਦੋਂ ਇਹ ਹੋਈ?
ਦੋ।
ਦੋ, ਤੁਸੀਂ ਤੀਸਰੇ?
ਨਹੀਂ ਨਹੀਂ, ਇੱਕ ਮੁਲਾਜ਼ਮ, ਇੱਕ ਮੈਂ ਸੀ।
ਕਿੰਨੀਆਂ ਗੋਲੀਆਂ ਚੱਲੀਆਂ?
ਦੋ ਚੱਲੀਆਂ, ਇੱਕ ਚੱਲੀ, ਇੱਕ ਨਹੀਂ ਚੱਲੀ।
ਕਿੱਧਰ ਨੂੰ ਭੱਜੇ ਸੀ ਫਿਰ ਉਹ?
ਹਨੂੰਮਾਨ ਚੌਂਕ।
ਮੂੰਹ ਬੰਨੇ ਦੇ ਸੀ ਉਹਨਾਂ ਨੇ ਕਿ ਜਾਂ ਮੂੰਹ ਬੰਨੇ ਸੀ?
ਹਾਂਜੀ ਹਾਂਜੀ।
ਕੀ ਨਾਂ ਸਰ ਆਪਣਾ?
ਮਦਨ ਲਾਲ।
ਮਦਨ।
ਮੇਰਾ ਨਾਮ ਮਨੂ ਜੀ।
ਭਾਜੀ, ਤਾਂ ਫਿਰ ਤਾਂ ਕੀ ਸਾਰੀ ਘਟਨਾ ਹੋਈ?
ਦੇਖੋ ਜੀ, ਸਾਡਾ ਸ਼ੋਰੂਮ ਆ ਨਾਲ ਕੱਪੜੇ ਦਾ। ਦੇਖੋ, ਅਸੀਂ ਸਵੇਰੇ ਆਏ ਸੀਗੇ ਤੇ ਸਵੇਰੇ ਦੋ ਵਿਅਕਤੀ ਆਏ ਸੀ ਮੋਟਰਸਾਈਕਲ ਦੇ ਉੱਤੇ ਔਰ ਉਹਨਾਂ ਨੇ ਆ ਕੇ ਇੱਥੇ ਫਾਇਰਿੰਗ ਕਰਨੀ ਸ਼ੁਰੂ ਕਰਤੀ ਔਰ ਸ਼ਾਇਦ ਮਿਰਰ ਡੈਮੇਜ ਹੋ ਗਿਆ ਉਹਨਾਂ ਦਾ ਔਰ ਅੱਗੇ ਜਾ ਅੱਗੇ ਗਏ ਸੀਗੇ, ਫਿਰ ਦੁਬਾਰਾ ਮੁੜ ਕੇ ਵਾਪਸ ਆਏ ਔਰ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ ਔਰ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਦਹਿਸ਼ਤ ਦਾ ਜਿਹੜਾ ਮਾਹੌਲ ਹੈ ਉਹ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਇਸ ਵੇਲੇ ਦੇਖਣ ਨੂੰ ਮਿਲੇਗਾ। ਠੀਕ ਹੈ, ਕਈ ਦੁਕਾਨਾਂ ਨੇ ਤੇ ਆਪਣੇ ਸ਼ਟਰ ਵੀ ਨਹੀਂ ਖੋਲੇ ਤੇ ਕਈ ਤੇ ਲੋਕ ਆਏ ਵੀ ਨਹੀਂ ਆ।
ਔਰ ਪਹਿਲੀ ਵਾਰੀ ਇਹ ਘਟਨਾ ਸਾਡੇ ਗੁਰਦਾਸਪੁਰ ਦੇ ਵਿੱਚ ਵਾਪਰੀ ਹੈ। ਬਾਟਾ ਚੌਂਕ ਜਿਹੜਾ ਗੁਰਦਾਸਪੁਰ ਦਾ ਹੱਬ ਮੰਨਿਆ ਜਾਂਦਾ ਹੈ ਬਿਜ਼ਨਸ ਦੇ ਵਿੱਚ, ਕਿਉਂਕਿ ਉਹਦੇ ਵਿੱਚ ਇਹ ਘਟਨਾ ਵਾਪਰਨਾ ਬਹੁਤ ਹੀ ਭਾਗ- ਮੰਦਭਾਗੀ ਘਟਨਾ ਹੈ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਬਾਜ਼ਾਰ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਜਿਹਦੀ ਕਿ ਚੌਵੀ ਘੰਟੇ ਦੀ ਸਿਕਿਉਰਿਟੀ ਹੈ ਉਹ ਸਾਡੀਆਂ ਦੁਕਾਨਾਂ ਦੇ ਬਾਹਰ ਹੋਏ, ਕਿਉਂਕਿ ਅੱਜ ਇਹ ਮਾਹੌਲ ਪੈਦਾ ਹੋ ਗਿਆ, ਕੱਲ ਨੂੰ ਵੀ ਹੋ ਸਕਦਾ।
ਜਿਹੜੇ ਲੋਕ ਆਏ ਸੀਗੇ, ਕਿੱਦਾਂ ਦਾ ਮਾਹੌਲ ਸੀਗਾ, ਕੋਈ ਦੇਖਿਆ ਸੀਗਾ?
ਨਹੀਂ, ਦੇਖੋ, ਉਹਨਾਂ ਨੇ ਮੂੰਹ ਦੇ ਉੱਤੇ ਅ, ਮੂੰਹ ਉਹਨਾਂ ਨੇ ਢੱਕਿਆ ਹੋਇਆ ਸੀਗਾ ਤੇ ਨੰਬਰ ਪਲੇਟ ਵੀ ਕੋਈ ਨਹੀਂ ਸੀਗੀ ਉਹਨਾਂ ਦੀ। ਉਹ ਆਏ ਆ ਔਰ ਫਟਾਫਟ ਉਹਨਾਂ ਨੇ ਗੋਲੀਆਂ ਦੀ ਫਾਇਰਿੰਗ ਕੀਤੀ ਹੈ ਔਰ ਫਿਰ ਦੁਬਾਰਾ ਮੁੜ ਕੇ ਚਲੇ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਕੋਈ ਆਇਡੈਂਟੀਫਾਈਡ ਨਹੀਂ ਹੋਇਆ, ਲੇਕਿਨ ਪ੍ਰਸ਼-
ਕਿੱਦਾਂ ਦੇਖਦੇ ਹੋ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ, ਕਿਉਂਕਿ ਦਿਨ ਦਿਹਾੜੇ ਤਾਂ ਗੋਲੀਆਂ ਚੱਲਦੀਆਂ?
ਦੇਖੋ, ਦਿਨ ਦਿਹਾੜੇ ਜਿਹੜੀਆਂ ਗੋਲੀਆਂ ਚੱਲ ਰਹੀਆਂ, ਇਹ ਪੰਜਾਬ ਦੇ ਵਿੱਚ ਨਹੀਂ ਹੋਣਾ ਚਾਹੀਦਾ। ਸਿਕਿਉਰਿਟੀ ਜਿਹੜੀ ਅਸੀਂ ਇਹੀ ਬਿਜ਼ਨਸ, ਕੱਲ ਤੁਸੀਂ ਦੇਖਿਆ ਹੋਏਗਾ ਪਿਛਲੇ ਹਫਤੇ ਵੀ ਇੱਕ ਵਪਾਰੀ ਨੂੰ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਔਰ ਦੇਖੋ, ਵਪਾਰ ਦੇ ਵਿੱਚ ਇਹੋ ਜਿਹਾ ਡਰ ਪੈਦਾ ਹੋ ਗਿਆ, ਕੋਈ ਆਪਣੇ ਨਾਲ ਕੋਈ ਵੀ ਪੈਸਾ ਲੈ ਕੇ ਡਰਦਾ ਹੈ ਜਾਣ ਨੂੰ, ਔਰ ਵਪਾਰ ਵਪਾਰੀ ਕਿੱਦਾਂ ਕੰਮ ਕਰੇਗਾ ਜੇ ਦਿਨ ਦਿਹਾੜੇ ਇੱਦਾਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ? ਕਿਉਂਕਿ ਕੱਲ ਨੂੰ ਕੋਈ ਫਿਰੌਤੀ ਦੀ ਮੰਗ ਵੀ ਆਂਦੀ ਹੈ ਜਾਂ ਕੁਝ ਵੀ ਆਂਦੀ ਹੈ ਤੇ ਬੰਦਾ ਬਿਜ਼ਨਸ ਸਾਡੇ ਪੰਜਾਬ ਦੇ ਵਿੱਚ ਡਾਊਨਫਾਲ ਹੋਣ ਦਾ ਕਾਰਨ ਹੀ ਇਹੀ ਹੈ ਕਿ ਇਹਦੇ ਵਿੱਚ ਸਿਕਿਉਰਿਟੀ ਦੀ ਲਾਪਰਵਾਹੀ ਹੈ।
ਇਹ ਅੱਜ ਪੰਜਾਬ ਵਾਚ ਕੰਪਨੀ ਦੇ ਦੁਕਾਨ ਤੇ ਜਿਹੜੀ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਅਸੀਂ ਸਾਰੇ ਅਫਸਰ ਮੌਕੇ ਤੇ ਪਹੁੰਚੇ ਹੋਏ ਹਾਂ, ਜਾਂਚ ਕਰ ਰਹੇ ਹਾਂ। ਜਲਦੀ ਤੋਂ ਜਲਦੀ ਜਿਹੜਾ ਅਹ, ਵਾਰ- ਵਾਰਦਾਤ ਕਰਨ ਵਾਲੇ ਉਹਨਾਂ ਨੂੰ ਅਰੈਸਟ ਕਰ ਲਵਾਂਗੇ।
ਕੀ ਸਰ ਵਾਰਦਾਤ ਹੋਈ ਹੈ, ਪਤਾ ਲੱਗਾ?
ਇਹ ਗੋਲੀ ਚੱਲੀ ਇੱਕ ਪੰਜਾਬ ਵਾਚ ਕੰਪਨੀ ਤੇ, ਤਾਂ ਅਸੀਂ ਸਾਰੇ ਅਫਸਰ ਇੱਥੇ ਮੌਕੇ ਤੇ ਹਾਂ, ਤੈਨੂੰ ਅਸੀਂ ਲੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਲਦੀ ਤੋਂ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਇਹ ਪਤਾ ਲੱਗਾ ਕਿੱਦਾਂ ਦੇ ਨੌਜਵਾਨ ਸੀ? ਦੋ ਕਹਿੰਦੇ ਫਾਇਰਿੰਗ ਕੀ, ਦੋ ਵਾਰੀ ਚੱਕਰ ਲਾਇਆ ਹੋਣਾ ਪੂਰੇ ਬਾਜ਼ਾਰ 'ਚ।
ਦੋ ਨ- ਸੀ ਨੌਜਵਾਨ, ਉਹਨਾਂ ਨੇ ਆਪਣਾ ਜਿਹੜਾ ਸੀ ਮੂੰਹ ਬੰਨਿਆ ਹੋਇਆ ਸੀ ਪਲਸਰ ਮੋਟਰਸਾਈਕਲ ਤੇ। ਬਸ ਇਹ ਸਾਡੀਆਂ ਟੀਮਾਂ ਲੱਗੀਆਂ ਸੀ, ਜਲਦੀ ਜਲਦੀ ਟ੍ਰੇਸ ਆਊਟ ਕਰ ਲਾਂਗੇ।
ਸੀਸੀਟੀਵੀ ਕੈਮਰੇ
ਨਾ ਦੇਖ ਰਹੇ ਹੋ, ਸਾਰਾ ਇਨਵੈਸਟੀਗੇਸ਼ਨ ਪਾਰਟ ਲੱਗੇ ਹੋਏ ਜੀ।
ਠੀਕ ਹੈ ਸਰ, thank.